ਹਾਂਜੀ, ਇਹ ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ ਜੀ। ਚਨੌਨ ਦਾ ਦੁਪੱਟਾ ਆਏਗਾ ਜੀ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ। ਇਹ ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਬਣਿਆ ਹੋਇਆ ਜੀ। ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ, ਨਾਲ ਔਰਗੈਂਜ਼ਾ ਦੁਪੱਟਾ ਆਏਗਾ। ਤਿੰਨ ਕਲਰ ਨੇ ਇਹਦੇ ਵਿੱਚ ਤੇ ਤੁਸੀਂ ਕੋਈ ਵੀ ਸੂਟ ਇਹਨਾਂ 'ਚ ਆਰਡਰ ਕਰ ਸਕਦੇ ਹੋ। ਇਹ ਵਾਲਾ ਸ਼ਿਮਰ ਦਾ ਸੂਟ ਹੈਗਾ, ਹੈਂਡ ਵਰਕ ਹੈ ਜੀ, ਤੇ ਤੁਸੀਂ ਇਹਨਾਂ ਦਾ ਸ਼ਰਾਰਾ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਤੇ ਇਹ ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਆਉਣਗੇ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ। ਕੋਟਾ ਚੈੱਕ ਦੇ ਉੱਤੇ ਸੂਟ ਬਣੇ ਹੋਏ ਨੇ ਜੀ। ਬਹੁਤ ਜ਼ਿਆਦਾ ਸੋਹਣੇ ਸਲੀਵਜ਼ ਵਰਕ ਆਏਗਾ, ਘੇਰੇ ਦੇ ਉੱਪਰ ਵਰਕ ਆਏਗਾ ਤੇ ਤੁਸੀਂ ਇਹਨਾਂ ਦਾ ਪਲਾਜ਼ੋ ਸੂਟ ਵੀ ਬਣਾ ਸਕਦੇ ਹੋ। ਇਹ ਵਾਲਾ ਸਿਲਕ ਜਰੀ ਦਾ ਸ਼ਰਟ ਆਏਗੀ, ਬਾਟਮ ਕਰੇਪ ਦੀ ਹੈਗੀ, ਨਾਲ ਦੁਪੱਟਾ ਔਰਗੈਂਜ਼ਾ ਦਾ ਆਏਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਤੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸ਼ਿਮਰ ਦੇ ਸੂਟ ਬਣੇ ਹੋਏ ਨੇ, party wear suit ਨੇ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। WhatsApp number ਹੀ ਆਰਡਰ ਨੰਬਰ ਹੈ ਜੀ, ਜਿਸ 'ਤੇ ਤੁਸੀਂ ਆਰਡਰ ਲਗਾ ਸਕਦੇ ਹੋ ਆਪਣੇ ਸੂਟ ਦਾ। ਇਹ ਵਾਲੇ ਕਰੇਪ ਦੇ ਉੱਤੇ ਸੂਟ ਆਉਣਗੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। Thank you so much video ਦੇਖਣ।